ਨਮਸਕਾਰ ਕਿਸਾਨ ਵੀਰੋ, ਮੈਂ ਪ੍ਰਿੰਸ ਵਰਮਾ ਆਪਣੇ YouTube channel ਦੇ ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਕਰਦਾ। ਜਿਵੇਂ ਕਿ ਆਪਾਂ ਨੂੰ ਪਤਾ ਕਿ ਝੋਨੇ ਦਾ ਸੀਜ਼ਨ ਆ ਚੁੱਕਿਆ ਤੇ ਜ਼ਿਮੀਂਦਾਰ ਭਰਾਵਾਂ ਨੂੰ ਵੱਖ-ਵੱਖ ਤਰ੍ਹਾਂ ਦੇ ਬੀਜਾਂ ਦੀ ਭਾਲ ਹੋ ਰਹੀ ਹੈ, ਤਾਂ ਆਪਾਂ ਅੱਜ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ। ਇੱਕੇ ਦੁਕਾਨ, ਪੁਰਾਣੀ ਤੇ ਮਸ਼ਹੂਰ ਦੁਕਾਨ ਜੇਕੇ ਖਾਦ ਸਟੋਰ, ਜੋ ਕਿ ਨਵੀਂ ਅਨਾਜ ਮੰਡੀ ਦੇ ਵਿੱਚ ਨਾਭਾ ਦੇ ਵਿੱਚ ਸਥਿਤ ਹੈ। ਇੱਥੋਂ ਤੁਸੀਂ ਸ਼੍ਰੀ ਰਾਮ ਕੰਪਨੀ ਦੇ ਅਤੇ ਉੱਤਮ ਕੰਪਨੀ ਦੇ ਬੀਜ ਬਹੁਤ ਹੀ ਵਾਜਿਬ ਰੇਟਾਂ ਦੇ ਉੱਤੇ ਖਰੀਦ ਸਕਦੇ ਹੋ। ਆਪਣੇ ਕੋਲ ਇੱਕ ਸੌ ਛੱਬੀ, ਅਠਾਰਾਂ ਸੰਤਾਲੀ, ਸੋਲਾਂ ਬਾਨਵੇਂ, ਇੱਕ ਸੌ ਇਕੱਤੀ, ਸੁਪਰੀਮ ਇੱਕ ਸੌ ਦਸ, ਸਾਰੀਆਂ ਹੀ ਤਕਰੀਬਨ ਵੈਰਾਈਟੀਆਂ ਆਪਣੇ ਕੋਲੇ ਉਪਲਬਧ ਹਨ। ਜੇਕਰ ਕਿਸੇ ਕਿਸਾਨ ਵੀਰ ਨੂੰ ਜੀਰੀ ਦਾ ਬੀਜ ਚਾਹੀਦਾ ਹੋਵੇ ਤਾਂ ਉਹ ਸੰਪਰਕ ਕਰ ਸਕਦਾ ਹੈ। ਸਕਰੀਨ ਦੇ ਉੱਤੇ ਅਸੀਂ ਤੁਹਾਨੂੰ ਨੰਬਰ ਦਿੱਤਾ ਗਿਆ ਹੈ। ਇਸ ਤੋਂ ਬਿਨਾਂ ਆਪਾਂ ਜਿਵੇਂ ਕਿ ਚਰੀ, ਮੱਕੀ, ਬਾਜਰਾ, ਕਣਕਾਂ ਦੇ ਬੀਜ ਵੀ ਆਪਣੇ ਕੋਲ ਅਵੇਲੇਬਲ ਹੁੰਦੇ ਹਨ। ਜਿਵੇਂ ਕਿ ਇਹਨਾਂ ਦੀ ਸ਼੍ਰੀ ਰਾਮ ਕੰਪਨੀ ਦੀ ਮਲਟੀ ਸੌਫਟ ਚਰੀ ਆ, ਮੱਕੀ ਦਾ ਬੀਜ ਤੇਤੀ ਛਿਆਨਵੇਂ, ਸੀਰੀ ਸੀਡ ਪੰਤਾਲੀ ਪਚਵੰਜਾ, ਸ਼੍ਰੀ ਰਾਮ ਦਾ ਮੱਕੀ ਦਾ ਬੀਜ ਪਚਵੰਜਾ ਜ਼ੀਰੋ ਇੱਕ। ਸਾਰੇ ਹੀ ਬੀਜ ਤੁਹਾਨੂੰ ਸਹੀ ਰੇਟਾਂ ਦੇ ਉੱਤੇ ਮਿਲ ਜਾਣਗੇ। ਜੇਕਰ ਕਿਸੇ ਵੀਰ ਨੂੰ ਜੀਰੀ ਦਾ ਬੀਜ ਚਾਹੀਦਾ ਹੋਵੇ ਤਾਂ ਉਹ ਸਾਡੇ।